ਸ੍ਰੀ ਅਕਾਲ ਜੀ, ਸੰਧਾ ਵਾਲੇ ਚੈਨਲ ਤੇ ਆਪ ਜੀ ਦਾ ਸਵਾਗਤ। ਅੱਜ ਦੀ ਤਾਜ਼ਾ ਖਬਰ, ਲੁਧਿਆਣਾ ਡੀਆਰਆਈ ਦੀ ਸੋਨਾ ਤਸਕਰ ਦੀ ਨਕੇਲ, ਗਰੋਹ ਦੇ ਇੱਕ ਮੈਂਬਰ ਕੋਲੋਂ ਅੱਸੀ ਲੱਖ ਰੁਪਏ ਦੀ ਕੀਮਤ ਵਾਲਾ ਸੋਨਾ ਜ਼ਬਤ। Directorate of Revenue and Intelligence the Ludhiana zonal unit ਨੇ ਵਿਦੇਸ਼ ਦੇ ਸੋਨੇ ਦੀ ਤਸਕਰੀ ਕਰਨ ਵਾਲੇ ਇੱਕ ਗਰੋਹ ਦੇ ਮੈਂਬਰ ਨੂੰ ਗ੍ਰਿਫਤਾਰ ਕੀਤਾ। ਡੀਆਰਆਈ ਨੂੰ ਤਸਕਰੀ ਕਰਨ ਵਾਲੇ ਗਰੋਹ ਵਾਲੇ ਬਾਰੇ ਖੁਫੀਆ ਜਾਣਕਾਰੀ ਮਿਲੀ ਸੀ। ਇਸ ਤੋਂ ਬਾਅਦ ਅਧਿਕਾਰੀਆਂ ਨੇ ਛਾਪਾ ਮਾਰਿਆ ਤੇ ਇੱਕ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ। ਡੀਆਰਆਈ ਦੇ ਮੁਲਾਜ਼ਮ ਥਾਈਲੈਂਡ ਤੋਂ ਤਸਕਰੀ ਕੀ- ਕੀਤਾ ਗਿਆ ਚੌਵੀ ਕੈਰਟ ਸੋਨਾ ਜ਼ਬਤ ਕੀਤਾ। ਡੀਆਰਆਈ ਦੇ ਸੂਚਨਾ ਮਿਲੀ ਸੀ ਕਿ ਥਾਈਲੈਂਡ ਤੋਂ ਭਾਰਤ ਲਿਆਉਣ ਜਾ ਰਿਹਾ ਵਿਦੇਸ਼ੀ ਸੋਨਾ ਪੰਜਾਬ ਵਿੱਚ ਨਿਪਟਾਇਆ ਜਾ ਰਿਹਾ ਹੈ। ਇਸ ਜਾਣਕਾਰੀ ਦੀ ਕਾਰਵਾਈ ਕਰਦੇ ਹੋਏ ਡੀਆਰਆਈ ਲੁਧਿਆਣਾ ਜ਼ੋਨਲ ਯੂਨਿਟ ਦੇ ਡੀਆਰਆਈ ਚੰਡੀਗੜ੍ਹ ਖੇਤਰੀ ਯੂਨਿਟ ਦੇ ਸਹਿਯੋਗ ਨਾਲ ਇੱਕ ਖੁਫੀਆ ਜਾਂ ਕਾਰਵਾਈ ਕੀਤੀ ਗਈ। ਡੀਆਰਆਈ ਅਧਿਕਾਰੀ ਦੇ ਅਨੁਸਾਰ ਤਸਕਰ ਥਾਈਲੈਂਡ ਤੋਂ ਕਲਕੱਤਾ ਸੋਨਾ ਲਿਆਉਂਦੇ ਹਨ ਤੇ ਉੱਥੋਂ ਸੋਨਾ ਰੇਲ ਗੱਡੀ ਰਾਹੀਂ ਲੁਧਿਆਣਾ ਲਿਜਾਇਆ ਜਾਂਦਾ ਹੈ। ਇਹ ਇਸ ਜਾਣਕਾਰੀ ਦੇ ਆਧਾਰ ਤੇ ਉਹਨਾਂ ਨੇ ਛਾਪੇਮਾਰੀ ਕੀਤੀ। ਅਧਿਕਾਰੀਆਂ ਦੇ ਅਨੁਸਾਰ ਤਸਕਰ ਕੋਲ ਇੱਕ ਕਲਕੱਤਾ ਤੋਂ ਇੱਕ ਬਰਮਾ ਬਰਨਾ ਅੰਬਾਲਾ ਤੋਂ ਰੇਲ ਗੱਡੀ ਰਾਹੀਂ ਯਾਤਰਾ ਕਰਨ ਵਾਲਾ ਸੀ ਤੇ ਡੀਆਰਆਈ ਅਧਿਕਾਰੀ ਨੇ ਅੰਬਾਲਾ ਜੰਕਸ਼ਨ ਦੀ ਨਿਗਰਾਨੀ ਰੱਖੀ ਅਤੇ ਜਿਉਂ ਹੀ ਸ਼ੱਕੀ ਵਿਅਕਤੀ ਰੇਲ ਗੱਡੀ ਤੋਂ ਉਤਰਿਆ ਤੇ ਉਹ ਲੁਧਿਆਣਾ ਜਾਣ ਵਾਲੀ ਬੱਸ ਵਿੱਚ ਚੜ੍ਹਨ ਲੱਗਾ। ਫਿਰ ਡੀਆਰਆਈ ਟੀਮ ਨੇ ਬੱਸ ਨੂੰ ਰੋਕਿਆ ਤੇ ਸ਼ੱਕੀ ਵਿਅਕਤੀ ਦੀ ਪਛਾਣ ਕੀਤੀ ਤੇ ਉਸ ਨੂੰ ਹਿਰਾਸਤ ਵਿੱਚ ਲੈ ਲਿਆ। ਮੁੱਢਲੀ ਪੁੱਛਗਿੱਛ ਦੌਰਾਨ ਦੋਸ਼ੀ ਨੇ ਖੁਲਾਸਾ ਕੀਤਾ ਕਿ ਉਸ ਨੇ ਥਾਈਲੈਂਡ ਤੋਂ ਕਲਕੱਤਾ ਰਾਹੀਂ ਪੰਜਾਬ ਲਈ ਉਡਾਨ ਰਾਹੀਂ ਸੋਨਾ ਤਸਕਰੀ ਕੀਤਾ ਸੀ ਤੇ ਦੋਸ਼ੀ ਨੇ ਦੱਸਿਆ ਕਿ ਉਸ ਨੂੰ ਇਹ ਸੋਨਾ ਇੱਕ ਸੰਗਠਨ ਤੋਂ ਹੀ ਮਿਲਿਆ ਸੀ। ਇਸ ਤਸਕਰੀ ਸਿੰਡੀਕੇਟ ਦੇ ਮੈਂਬਰ ਦੇ ਨਿਰਦੇਸ਼ਾਂ ਤੋਂ ਸੌਂਪਿਆ ਗਿਆ ਸੀ ਅਤੇ ਉਸ ਨੂੰ ਅੱਗੇ ਪੰਜਾਬ ਵਿੱਚ ਪਹੁੰਚਾਇਆ ਜਾਣਾ ਸੀ। ਡੀਆਰਆਈ ਅਧਿਕਾਰੀ ਨੇ ਮੁਲਜ਼ਮ ਦੀ ਤਲਾਸ਼ੀ ਲਈ ਤੇ ਤਲਾਸ਼ੀ ਦੌਰਾਨ ਵਿਦੇਸ਼ੀ ਮੂਲ ਦੇ ਛੇ ਸੌ ਇੱਕ ਗ੍ਰਾਮ ਚੌਵੀ ਕੈਰਟ ਸੋਨਾ ਬਰਾਮਦ ਹੋਇਆ, ਜਿਸ ਦੀ ਅੰਤਰਰਾਸ਼ਟਰੀ ਬਾਜ਼ਾਰ ਕੀਮਤ ਲਗਭਗ ਅੱਸੀ ਪੁਆਇੰਟ ਇੱਕ ਲੱਖ ਰੁਪਏ ਹੈ। ਬਰਾਮਦ ਕੀਤੀ ਗਿਆ ਸੋਨਾ ਜ਼ਬਤ ਕਰ ਲਿਆ ਗਿਆ ਅਤੇ ਮੁਲਜ਼ਮ ਨੂੰ ਕਸਟਮ ਐਕਟ ਉੱਨੀ ਸੌ ਬਾਹਠ ਦੇ ਤਹਿਤ ਗ੍ਰਿਫਤਾਰ ਕਰ ਲਿਆ ਹੈ। ਡੀਆਰਆਈ ਅਧਿਕਾਰੀ ਅਨੁਸਾਰ ਇਹ ਮਾਮਲਾ ਕਿਸੇ ਇੱਕ ਕੈਰੀਅਰ ਤੱਕ ਸੀਮਿਤ ਨਹੀਂ, ਸਗੋਂ ਇੱਕ ਅੰਤਰਰਾਸ਼ਟਰੀ ਤਸਕਰੀ ਨੈਟਵਰਕ ਸ਼ਾਮਲ ਹੈ। ਜਾਂਚ ਏਜੰਸੀ ਇਸ ਸਮੇਂ ਸੋਨੇ ਦੀ ਖਰੀਦਦਾਰੀ, ਹਵਾਲਾ ਲੈਣ ਦੇਣ ਅਤੇ ਵਿੱਤੀ ਲੈਣ ਦੇਣ ਦੇ ਸਰੋਤਾਂ ਤੇ ਜਾਂਚ ਕਰ ਰਹੀ ਹੈ। ਜਾਂਚ ਅੱਗੇ ਤੇ ਪਿੱਛੇ ਸਬੰਧਾਂ ਦੀ ਜਾਂਚ ਕਰ ਰਹੀ ਹੈ। ਡੀਆਰ ਡੀਆਰਆਈ ਨੇ ਸਪਸ਼ਟ ਕੀਤਾ ਕਿ ਤਸਕਰੀ ਤੇ ਕਾਲੇ ਧਨ ਵਿਰੁੱਧ ਅਜਿਹੀਆਂ ਕਾਰਵਾਈਆਂ ਜਾਰੀ ਰਹਿਣਗੀਆਂ। ਇਸ ਕਾਰਵਾਈ ਨੇ ਪੰਜਾਬ ਵਿੱਚ ਕੰਮ ਕਰ ਰਹੇ ਸੋਨੇ ਦੀ ਤਸਕਰੀ ਕਰਨ ਵਾਲੇ ਗਰੋਹਾਂ ਨੂੰ ਹਲਚਲ ਪੈਦਾ ਕਰ ਦਿੱਤੀ। ਧੰਨਵਾਦ ਜੀ। ਖਬਰਾਂ ਬਣਨ ਲਈ ਜੁੜੇ ਰਹੋ, ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ।